ਨੂੰ ਫੋਨ ਆਇਆ ਹਰਭਜਨ ਦਾ, ਕਹਿੰਦਾ ਭਾਈ ਜੀ ਉੱਥੇ ਚੱਲਣਾ ਹੈ ਤੁਸੀਂ ਹੇਮਕੁੰਟ ਸਾਹਿਬ? ਮੈਂ ਕਿਹਾ ਚੱਲਾਂਗਾ। ਮੈਂ ਕਿਹਾ ਚੱਲ ਤੇਰੇ ਨਾਲ ਚੱਲੇ ਚੱਲਦੇ ਆ। ਮੈਂ ਹੰਸਾਲੀ ਸਾਹਿਬ ਸੀ। ਮੈਂ ਮੈਂ ਪੁੱਛਿਆ ਮਨ ਨੂੰ, ਮੈਂ ਮਹਾਰਾਜ ਜੀ ਉੱਥੇ ਜਾਈਏ ਹੇਮਕੁੰਟ ਸਾਹਿਬ? ਕਹਿੰਦੇ ਭਾਈ ਫੇਰ ਦੇ ਵਿਚਾਰ ਕੇ ਦੱਸਾਂਗੇ। ਮੈਂ ਮਨ ਦੇ ਵਿੱਚ ਸੋਚਿਆ ਕਿਉਂਕਿ ਮੱਤ ਤਾਂ ਹੈ ਨਹੀਂ ਸੀ ਵੀ ਵਾਹਿਗੁਰੂ ਜੀ ਬਾਬਾ ਜੀ ਸਿੱਧਾ ਤਰ੍ਹਾਂ ਕਹਿੰਦੇ ਨਹੀਂ ਹੈ। ਥੋੜ੍ਹੀ ਚਿਰ ਬਾਅਦ ਮੈਂ ਫੇਰ ਕਿਹਾ, ਮੈਂ ਮਹਾਰਾਜ ਅੱਗੇ ਇੱਥੇ ਹੇਮਕੁੰਟ ਸਾਹਿਬ ਜਾਈ। ਬਾਬਾ ਜੀ ਕਹਿੰਦੇ ਭਾਈ ਆਪਣੀ ਮਰਜ਼ੀ ਕਰੋ। ਤਾਂ ਉੱਥੇ ਜਿਹੜੇ ਬਾਬਾ ਪਰਮਜੀਤ ਸਿੰਘ ਹੈ, ਉਹ ਮੈਨੂੰ ਕਹਿੰਦੇ ਤੈਨੂੰ ਸਮਝ ਵੀ ਨਹੀਂ ਆਇਆ। ਦੇ ਉਹਨੇ ਮੇਰੇ ਵੱਲ ਦੇਖਿਆ, ਮੈਂ ਡਰ ਗਿਆ ਜੀ। ਤੇ ਮੈਂ ਹਰਭਜਨ ਨੂੰ ਫੋਨ ਕਰਤਾ ਵੀ ਮੈਂ ਕਿਹਾ ਮੈਨੂੰ ਤਾਂ ਮੇਰੇ ਦਫ਼ਤਰੋਂ ਛੁੱਟੀ ਨਹੀਂ ਮਿਲਣੀ, ਵੀ ਤੂੰ ਜਾ। ਤੁਹਾਨੂੰ ਸਭ ਨੂੰ ਪਤਾ ਉੱਥੇ ਉਹ ਜਦੋਂ ਬੱਦਲ ਫਟਿਆ ਫਿਰ ਕਿੱਦਾਂ ਉਹਨੂੰ ਕਿੰਨਾ ਚਿਰ ਆਰਮੀ ਵਾਲਿਆਂ ਨੇ ਆਪਣੇ ਕੈਂਪ 'ਚ ਰੱਖਿਆ, ਸਾਨੂੰ ਕਿਹਨੇ ਪੁੱਛਣਾ ਸੀ? ਮਹਾਰਾਜ ਨੇ ਥਾਂ ਥਾਂ ਤੋਂ ਰੱਖਿਆ ਸਾਨੂੰ।